ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ ਅਤੇ ਤੁਸੀਂ ਵੀ ਦੇਖਿਆ ਹੋਣਾ ਹੈ, ਜਿਸ ਵਿੱਚ ਇੱਕ ਕਿਸ਼ਤੀ ਦੇ ਉੱਤੇ ਇੱਕ ਬੱਚਾ ਅਜਿਹੇ ਢੰਗ ਨਾਲ ਡਾਂਸ ਕਰ ਰਿਹਾ ਹੈ, ਜਿਸ ਕਰਕੇ ਉਸ ਨੂੰ ਹਰ ਕੋਈ ਪਸੰਦ ਕਰ ਰਿਹਾ ਹੈ ਅਤੇ ਸ਼ੇਅਰ ਕਰ ਰਿਹਾ ਹੈ। ਦੱਸ ਦਈਏ ਕਿ ਇਹ ਵੀਡੀਓ ਇੰਡੋਨੇਸ਼ੀਆ ਦਾ ਹੈ, ਜਿੱਥੇ ਪਾਕੂ ਜਲੂਰ ਕਿਸ਼ਤੀਆਂ ਦੀਆਂ ਦੌੜਾਂ ਕਰਵਾਈਆਂ ਜਾਂਦੀਆਂ ਨੇ। ਇਸ ਵਿੱਚ ਇੱਕ ਬੱਚੇ ਨੇ ਅਜਿਹੇ ਢੰਗ ਨਾਲ ਪ੍ਰਦਰਸ਼ਨ ਕੀਤਾ ਕਿ ਦੇਖਦੇ ਦੇਖਦੇ ਉਹ ਵਾਇਰਲ ਹੋ ਗਿਆ। ਦੱਸ ਦਈਏ ਕਿ ਇਹ ਫੈਸਟੀਵਲ ਯਾਨੀ ਕਿ ਕਿਸ਼ਤੀ ਦੀਆਂ ਦੌੜਾਂ ਸਤਾਰ੍ਹਵੀਂ ਸਦੀ ਤੋਂ ਇੰਡੋਨੇਸ਼ੀਆ ਦੇ ਵਿੱਚ ਕਰਵਾਈਆਂ ਜਾਂਦੀਆਂ ਨੇ, ਪਰ ਸਾਲ ਦੋ ਹਜ਼ਾਰ ਪੱਚੀ ਦਾ ਇਹ ਦੌੜ ਮੁਕਾਬਲਾ ਉਸ ਵੇਲੇ ਖਾਸ ਹੋ ਗਿਆ ਜਦੋਂ ਇਸ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। Indonesia boat racing kid ਜਾਂ kid aura farming on boat ਕਈ ਵਾਇਰਲ ਵੀਡੀਓਜ਼ ਤੇ ਆਧਾਰਿਤ ਹੈ। ਮੀਮਜ਼ ਵੀ ਬਣ ਬਣ ਰਹੇ ਨੇ ਅਤੇ ਇਹ ਲਗਾਤਾਰ ਇਸ ਨੂੰ ਸ਼ੇਅਰ ਵੀ ਕੀਤਾ ਜਾ ਰਿਹਾ ਹੈ। ਪਾਕੂ ਜਲੂਰ ਇੰਡੋਨੇਸ਼ੀਆ ਵਿੱਚ ਇੱਕ ਸਾਲਾਨਾ ਕਿਸ਼ਤੀ ਦੌੜ ਹੈ, ਜੋ ਸਤਾਰ੍ਹਵੀਂ ਸਦੀ ਤੋਂ ਕੀਤੀ ਜਾ ਰਹੀ ਹੈ। ਰੇਸਿੰਗ ਕਿਸ਼ਤੀਆਂ ਵਿੱਚ ਇੱਕ ਬੱਚਾ ਕਿਸ਼ਤੀ ਦੇ ਕੋਨੇ ਤੇ ਖੜ ਕੇ, ਯਾਨੀ ਕਿ ਨੋਕ ਤੇ ਖੜ ਕੇ ਅਜਿਹੇ ਢੰਗ ਨਾਲ ਨੱਚਦਾ ਹੈ ਕਿ ਦੇਖਦੇ ਦੇਖਦੇ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਕਾਲੇ ਪਹਿਰਾਵੇ ਵਿੱਚ ਇੱਕ ਬੱਚੇ ਦੇ ਸਾਹਮਣੇ ਨੱਚਣ ਦਾ ਇਹ ਵੀਡੀਓ ਪੋਸਟ ਕੀਤਾ ਗਿਆ, ਜਿਸ ਨੂੰ ਪੰਜ ਮਹੀਨਿਆਂ ਵਿੱਚ ਅਠੱਤਰ ਹਜ਼ਾਰ ਤੋਂ ਵੱਧ ਵਾਰ ਦੇਖਿਆ ਗਿਆ। ਜੂਨ ਦੋ ਹਜ਼ਾਰ ਪੱਚੀ ਵਿੱਚ ਪਾਕੂ ਜਲੂਰ ਰੇਸਾਂ ਦੇ ਕਲਿੱਪਾਂ ਦੀ ਵਰਤੋਂ ਕਰਦੇ ਹੋਏ ਮੀਮਸ ਇੰਸਟਾਗ੍ਰਾਮ, ਰੀਲਜ਼ ਅਤੇ ਟਿਕਟੌਕ ਤੇ ਇਹ ਵਾਇਰਲ ਹੋਏ। ਸਭ ਤੋਂ ਪਹਿਲਾਂ ਦੇ ਉਦਾਹਰਨਾਂ ਵਿੱਚੋਂ ਇੱਕ ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ ਇੰਸਟਾਗ੍ਰਾਮ ਉਪਭੋਗਤਾ ਸ਼ੈਲਵ ਗੁੱਡ ਨਾਈਟ ਡੇ ਲਾਈਟ ਦੁਆਰਾ ਪੋਸਟ ਕੀਤੀ ਗਈ ਸੀ, ਜਿਸ ਨੂੰ ਨੌਂ ਦਿਨਾਂ ਵਿੱਚ ਦੋ ਲੱਖ ਸੱਠ ਹਜ਼ਾਰ ਤੋਂ ਉੱਪਰ ਲੋਕਾਂ ਨੇ ਦੇਖਿਆ। ਯੰਗ ਬਲੈਕ ਐਂਡ ਰਿਚ ਤੇ ਕਿਸ਼ਤੀ ਦੇ ਨੱਚਦੇ ਉਸੇ ਬੱਚੇ ਦਾ ਇੱਕ ਸੰਪਾਦਨ ਪੋਸਟ ਕੀਤਾ ਗਿਆ, ਜਿਸ ਨੂੰ ਅੱਠ ਦਿਨਾਂ ਵਿੱਚ ਛੇ ਮਿਲੀਅਨ ਤੋਂ ਵੱਧ ਵਿਊਜ਼ ਅਤੇ ਦੋ ਲੱਖ ਸੱਠ ਹਜ਼ਾਰ ਲਾਈਕਸ ਮਿਲੇ। ਤਾਂ ਲਗਾਤਾਰ ਵੱਖ-ਵੱਖ ਪਲੇਟਫਾਰਮਸ ਤੇ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾ ਰਿਹਾ ਹੈ, ਪੋਸਟ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਕੱਲੇ ਭਾਰਤ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇਸ ਵੀਡੀਓ ਨੂੰ ਪਸੰਦ ਕੀਤਾ ਜਾ ਰਿਹਾ ਹੈ, ਯਾਨੀ ਕਿ ਇਸ ਦੀ ਕਲਾ ਨੂੰ ਸਲਾਮ ਕੀਤੀ ਜਾ ਰਹੀ ਹੈ ਕਿ ਕਿਵੇਂ ਇਹ ਕਿਸ਼ਤੀ ਦੀ ਨੋਕ ਤੇ ਖੜ ਕੇ ਬੈਲੈਂਸ ਬਣਾ ਕੇ ਇਸ ਤਰ੍ਹਾਂ ਡਾਂਸ ਕਰਦਾ ਹੈ ਅਤੇ ਲੋਕਾਂ ਦਾ ਮਨੋਰੰਜਨ ਵੀ ਕਰਦਾ ਤੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਵੀ ਕਰਦਾ ਹੈ, ਕਿਉਂਕਿ ਇਸ ਦੀ ਕਿਸ਼ਤੀ ਹੋਰਾਂ ਕਿਸ਼ਤੀਆਂ ਨੂੰ ਕੱਟਦੀ ਹੋਈ ਅੱਗੇ ਨਿਕਲ ਜਾਂਦੀ ਹੈ।